ਉਹ ਜਿਵੇਂ ਹੁਣ ਲੰਬਾ ਸਮਾਂ ਚੱਲ ਜਾਂਦੀ ਹੈ ਕੰਬਾਈਨ ਜੀ, ਉਹ ਢਿੱਲ ਪੈ ਜਾਂਦੀ ਹੈ।
ਉਹ ਢਿੱਲ ਜੀ ਪੈ ਜਾਂਦੀ ਆ।
ਹਾਂਜੀ,
ਇਹਦੀ ਲੰਬਾਈ ਕਿੰਨੀ ਹੁੰਦੀ ਆ?
ਇਹ ਆਪਣੀ ਹੈਗੀ 78 ਇੰਚੀ ਜੀ।
ਇਹਨਾਂ 'ਚ ਬੈਰਿੰਗ ਪਾਤੇ ਆਪਾਂ?
ਹਾਂਜੀ, ਬੈਰਿੰਗ ਜੀ, ਬੈਰਿੰਗ ਜੀ। ਦੇ ਹਾਂ, ਲੋਹੇ ਦੇ ਵੀ ਲੱਗ ਗਏ ਨੇ।
ਠੀਕ ਆ, ਆਪਾਂ ਐਲੂਮੀਨੀਅਮ ਦੇ ਲਾਤੇ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ ਸਰ, ਵਧੀਆ।
ਇਹਦੀ ਲਾਈਫ ਵੱਧ ਆ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਛਾ, ਕਿਵੇਂ ਰਿਹਾ ਕਣਕ ਦਾ ਸੀਜ਼ਨ? ਵਧੀਆ ਰਿਹਾ?
ਬਹੁਤ ਸੋਹਣਾ ਰਿਹਾ ਜੀ, ਬਾਬੇ ਦੀ ਕਿਰਪਾ ਨਾਲ ਜੀ।
ਪੂਰੀ ਵਧੀਆ ਚੱਲੀਆਂ ਮਸ਼ੀਨਾਂ?
ਹਾਂਜੀ ਹਾਂਜੀ, ਬਹੁਤ ਸੋਹਣੀਆਂ ਚੱਲੀਆਂ ਨੇ ਜੀ।
ਠੀਕ ਆ, ਹੁਣ ਸੀਜ਼ਨ ਯਾਨੀ ਝੋਨੇ ਦੇ ਦਿਨ ਸ਼ੁਰੂ ਕਰਤਾ ਕੰਮ।
ਹਾਂਜੀ, ਮੂੰਗੀ ਦਾ ਵੀ ਨਾਲ ਚੱਲ ਰਹੀਆਂ, ਜਿਹੜੀ ਮੂੰਗੀ ਦੇ ਬਾਜਰੇ 'ਚ ਦੇਣੀਆਂ ਨੇ ਮਸ਼ੀਨਾਂ ਜੀ ਆਪਾਂ ਨੇ, ਉਹ ਹੁਣ ਚੱਲ ਰਿਹਾ ਜੀ ਕੰਮ ਉਹਨਾਂ ਦਾ, ਬਸ ਥੋੜ੍ਹੇ ਦਿਨਾਂ 'ਚ ਕਰ ਦੇਣੇ ਡਿਲੀਵਰ ਜੀ ਉਹ।
ਅੱਛਾ, ਤਿਆਰ ਹੀ ਨੇ ਹੈ।
ਹਾਂਜੀ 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 ਹਾਂਜੀ, 4x4 ਜੀ।
ਠੀਕ ਆ, ਇਹ ਮੂੰਗੀ ਦੇ ਲਾ ਕੇ ਦੇਣੇ ਨੇ ਫਿਰ?
ਨਹੀਂ, ਮੱਕੀ ਵਾਸਤੇ ਆਪਣਾ ਮਿੱਤਰ ਆਈ ਲਿਆ ਜੀ, ਉਹਨਾਂ ਦਾ ਰਿਪੇਅਰ ਕਰਕੇ ਦੇਣਾ ਜੀ ਆਪਾਂ ਨੇ, ਜਿਹੜਾ ਵੀ ਇਹਦਾ ਹੋਣ ਵਾਲਾ ਜੀ ਕੰਮ।
ਅੱਛਾ,
ਉਹ ਫਿਰ ਰੱਖ ਗਏ ਸੀਗੇ ਇੱਕ, ਉਹਨਾਂ ਦਾ ਪਹਿਲਾਂ ਭੇਜਤਾ ਜੀ ਹਿੱਸਾ ਤਿਆਰ ਕਰਕੇ, ਤੇ ਹੁਣ ਜਿਹੜਾ ਦਾ ਸਮਾਨ ਪੈਣ ਵਾਲਾ ਉਹ ਪਾ ਕੇ ਭੇਜ ਦੇਣਾ ਜੀ ਇਹਨੂੰ।
ਠੀਕ ਆ, ਠੀਕ, ਓਕੇ।
ਹਾਂਜੀ ਹਾਂਜੀ।
ਇਹ ਜਾਨੀ 4 ਬਾਈ ਆਪਣੇ ਵਾਲੀ ਤੇ ਲਾਉਣਾ ਕਿ ਹੋਰ ਤੇ?
ਨਹੀਂ, ਆਪਣੇ ਮਿੱਤਰ ਨੇ ਜੀ, ਉਹਨਾਂ ਦਾ ਫਾਰਮ ਆ ਜੀ, ਤੇ ਆਪਾਂ ਦੀ ਕਰਵਾਉਂਦੇ ਨੇ ਕੰਮ ਧੰਦਾ ਜੀ ਉਹ ਸਾਰਾ ਮਸ਼ੀਨਾਂ ਦਾ ਜੀ।
ਅੱਛਾ, ਠੀਕ ਆ,
ਉਹ ਕਹਿੰਦੇ ਇਹ 4x4 ਦਾ ਵੀ ਪਿਛਲੀ ਵਾਰ ਉਹਨਾਂ ਨੂੰ ਥੋੜ੍ਹੀ ਜਿਹੀ ਲੱਗੀ ਕਿ ਹੈਗੀ ਹੈਗੀ, ਉਹ ਫਿਰ ਪਹਿਲੀ ਧਰ ਗਏ, ਕਹਿੰਦੇ ਹੁਣੇ ਕਰ ਦਿਓ ਜੀ ਕੰਮ।
ਠੀਕ ਠੀਕ, ਹੁਣੀ ਕਰ ਦਿਓ। ਆਹ ਮਠਾੜੂ ਕਿਵੇਂ ਖੜੀ ਆ
ਹਾਂ ਜੀ ਹਾਂ। ਇਹ ਮਠਾਰੂ ਤਾਂ ਸੇਲ ਵਾਸਤੇ ਹੈ ਜੀ, ਇਹਦਾ ਸੇਲ ਵਾਸਤੇ ਹੈ ਜੀ।
ਹੈ? ਅੱਛਾ, ਸੇਲ ਵਾਸਤੇ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਵੇਚਣੀ ਆ। ਠੀਕ ਆ।
ਇਹਦਾ ਹੋ ਗਿਆ ਸੌਦਾ, ਬਸ ਲੈ ਕੇ ਜਾਣਾ ਬੰਦਿਆਂ ਨੇ ਇੱਕ ਦੋ ਦਿਨਾਂ ਤੱਕ।
ਆਹ ਤਾਂ ਮਸ਼ੀਨ ਫਿਰ ਭਰੀ ਪਈ ਹੈਗੀ।
ਹਾਂ ਜੀ ਹਾਂ, ਇਹ ਬਾਜਰੇ ਤੇ ਭੇਜਣੀ ਜੀ ਆਪਾਂ ਨੇ।
ਅੱਛਾ, ਕਿੱਥੇ ਜਾਣਾ ਬਾਜਰੇ ਤੇ?
ਹਾਂ ਜੀ ਹਾਂ, ਇਹ ਜਾਣਗੇ ਜੀ ਹਰਿਆਣੇ 'ਚ ਜੀ।
ਅੱਛਾ, ਹਰਿਆਣੇ 'ਚ ਬਾਜਰਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ। ਫਿਰ ਹੁਣ ਕਿੰਨੀਆਂ ਬਾਡੀਆਂ ਪਾਤੀਆਂ?
ਹੁਣ ਜੀ ਫਿਲਹਾਲ ਤਾਂ ਆਪਣੀਆਂ ਦੋ ਆਹ ਪਾਈਆਂ ਹੋਈਆਂ ਨੇ ਤੇ ਬਾਕੀ ਉਧਰ ਚੱਲ ਰਿਹਾ ਕੰਮ ਜੀ।
ਠੀਕ ਆ,
ਹਾਂ ਜੀ, ਪੰਜ ਬਾਡੀਆਂ ਦਾ ਉਧਰ ਚੱਲ ਰਿਹਾ, ਪੰਜ ਪੰਜ ਕਰਕੇ ਪਾਵਾਂਗੇ ਜੀ। ਉਹ ਜਗ੍ਹਾ ਦੀ ਥੋੜ੍ਹੀ ਦਿੱਕਤ ਆ ਜਾਂਦੀ ਤਾਂ ਕਰਕੇ ਜੀ।
ਠੀਕ ਆ। ਬੁੱਕ ਹੋ ਗਈਆਂ ਕੁਛ ਉੱਥੇ?
ਹਾਂ ਜੀ ਹਾਂ, 10-15 ਮਸ਼ੀਨਾਂ ਬੁੱਕ ਨੇ ਬਾਬੇ ਦੀ ਕਿਰਪਾ ਨਾਲ ਜੀ।
ਠੀਕ ਆ, ਐਤਕੀ ਪਹਿਲਾਂ ਹੀ ਚੱਲ ਪਿਆ ਕੰਮ।
ਹਾਂ ਜੀ ਹਾਂ, ਉਹ ਫਿਰ ਐਂ ਜੀ, ਫਿਰ ਔਖਾ ਹੋ ਜਾਂਦਾ ਜੀ।
ਆਹ ਕਣਕ ਦੇ ਸੀਜ਼ਨ ਵੇਲੇ ਮੰਨ ਬੰਦੇ ਨਾਰਾਜ਼ ਹੀ ਰਹੇ ਨੇਗੇ, ਮਿਲੀਆਂ ਨਹੀਂ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ, ਫਿਰ ਤਾਂ ਕਰਕੇ ਐਤਕੀ ਪਹਿਲੀ ਸਟਾਰਟ ਕਰਤਾ ਸੀਗਾ ਜੀ। ਹੁਣ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੋਟਾ ਪੂਰੀ ਹੈ ਜੀ, ਜਿੰਨਾ ਕੁ ਟਾਰਗੇਟ ਆਪਣਾ ਹੈਗਾ ਜੀ।
ਠੀਕ ਆ, ਠੀਕ ਆ। ਐਤਕੀ ਕਾਇਕ ਮਸ਼ੀਨਾਂ ਦਾ?
ਐਤਕੀ ਆਪਣਾ ਹੈਗਾ ਜੀ 15 ਤੋਂ 20 ਮਸ਼ੀਨਾਂ ਦਾ ਜੀ।
ਅੱਛਾ, 20 ਕੁ ਬਣਾ ਦਾਂਗੇ।
ਹਾਂ ਜੀ ਹਾਂ ਜੀ ਹਾਂ ਜੀ, ਟਾਈਮ ਪਿਆ ਜੀ ਹਜੇ ਕਾਫੀ ਜੀ।
ਠੀਕ, ਟਾਈਮ ਹੈਗਾ।
ਹਾਂਜੀ ਹਾਂਜੀ
ਠੀਕ ਆ। ਜਿਵੇਂ ਮੰਨ ਲਾ ਵੀ ਜਸ਼ਨ ਟਾਇਰ ਗਾਹਕ ਦੀ ਮਰਜ਼ੀ ਦੇ ਪਾ ਦੇਣੇ ਆਪਾਂ, ਇੰਜਨ ਵੀ ਗਾਹਕ ਦੀ ਮਰਜ਼ੀ ਦਾ।
ਹਾਂਜੀ ਹਾਂਜੀ, ਗਾਹਕ ਦੀ ਮਰਜ਼ੀ ਤੇ ਜੀ। ਹਾਂਜੀ, ਇੰਜਣ ਦਾ ਵੀ ਆਇਸ਼ਰ ਰਖਾਓ ਭਾਵੇਂ ਅਸ਼ੋਕ ਲੇਲੈਂਡ ਰਖਾਓ ਜੀ।
ਠੀਕ ਆ,
ਹਾਂਜੀ ਹਾਂਜੀ, BS4 ਜੀ।
ਓਕੇ। ਇਹ ਹੁਣ ਪ੍ਰਾਈਮਰ ਕਰਕੇ ਜੜਤੀ।
ਹਾਂਜੀ ਹਾਂਜੀ ਹਾਂਜੀ, ਬਾਕੀ ਜਿੱਥੇ ਪੇਂਟ ਜਿਹੜੀ ਮਤਲਬ ਚੀਜ਼ ਆਪਾਂ ਨੇ ਅਸੈਂਬਲ ਕਰਨੀ ਹੈ ਜੀ, ਉਹ ਸਾਰੀ ਆਪਾਂ ਪੇਂਟ ਕਰਕੇ ਕਰਦੇ।
ਹਾਂਜੀ,
ਜਿਵੇਂ ਹੁਣ ਅੰਦਰਲੇ ਪਾਰਟ ਆ ਗਏ, ਜਿਵੇਂ ਹੁਣ ਆਹ ਪੁਲੀਆਂ ਪਾਈਆਂ ਨੇ, ਚੇਂਜਰ ਚੁੰਜਰ ਫਿੱਟ ਕੀਤਾ, ਉਹ ਸਾਰੀ ਜਿੱਥੇ ਚੀਜ਼ ਦੇ ਮਤਲਬ ਪਏ ਆ ਕਿ ਇੱਥੇ ਪੇਂਟ ਹੋਣਾ ਨਹੀਂ ਬਾਅਦ ਚ, ਉਹ ਆਪਾਂ ਪਹਿਲਾਂ ਹੀ ਕਰ ਦਿੰਦੇ ਆ ਜੀ।
ਹਾਂ, ਪਹਿਲਾਂ ਹੀ ਕਰਦੇ ਹੋ।
ਹਾਂ ਜੀ ਹਾਂ, ਬੈੱਡ ਕਿਸ਼ਤੀਆਂ ਤੇ ਪਹਿਲਾਂ ਹੀ ਪੇਂਟ ਕਰਕੇ ਜੀ, ਪ੍ਰਾਈਮਰ ਮਾਰ ਕੇ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਥ੍ਰੈਸ਼ਰ ਫਿਰ ਕਣਕ ਵਾਲਾ ਹੀ ਚੱਲੂਗਾ?
ਹਾਂ ਜੀ, ਬਾਜਰੇ ਤੇ ਕਣਕ ਵਾਲੀ ਚੱਲੂਗਾ ਜੀ।
ਠੀਕ ਠੀਕ
ਉਹ ਮੂੰਗੀ 'ਚ ਭੇਜਣੀ ਹੈ ਜੀ ਇੱਕ,
ਠੀਕ ਆ।
ਹਾਂਜੀ, ਆਹ ਡਿਸਟ੍ਰੀਬਿਊਟਰ ਆ ਗਿਆ ਜੀ।
ਆਹ ਡਿਸਟ੍ਰੀਬਿਊਟਰ ਆ ਗਿਆ ਹੈ। ਇਹ ਆਪਾਂ ਥੱਲੇ ਲਾਉਣੇ ਆ,
ਹਾਂਜੀ ਹਾਂਜੀ, ਥੱਲੇ ਜੀ।
ਕੈਬਨ 'ਚ ਨਹੀਂ ਲਾਉਂਦੇ ਤਾਂ? ਹਾਂ, ਠੀਕ ਠੀਕ
ਨਹੀਂ, ਥੱਲੇ ਲਾਉਣੇ ਆ ਜੀ। ਉਹ ਥੱਲੇ ਫਿਰ ਐਂ ਖੋਲ੍ਹਣਾ ਕਰਨਾ ਸੌਖਾ ਰਹਿੰਦਾ ਜੀ, ਉੱਪਰ ਫਿਰ ਸਮਾਨ ਇਕੱਠਾ ਜ਼ਿਆਦਾ ਹੋ ਜਾਂਦਾ ਪੈਪਾਂ ਪੂਪਾਂ ਦਾ ਵੀ ਜੀ, ਅਤੇ ਬਾਕੀ ਇਲੈਕਟ੍ਰੀਸ਼ਨ ਦੀਆਂ ਤਾਰਾਂ ਹੋ ਜਾਂਦੀਆਂ ਨੇ ਜੀ ਆਪਣੀਆਂ।
ਠੀਕ ਠੀਕ ਆ। ਇਹਨਾਂ 'ਚ ਬੈਰਿੰਗ ਪਾਤੇ ਆਪਾਂ?
ਹਾਂਜੀ, ਬੈਰਿੰਗ ਜੀ, ਬੈਰਿੰਗ ਜੀ।
ਓਕੇ,
ਬੁਸ਼ ਕਿਤੇ ਨਹੀਂ ਮਿਲੂਗਾ ਜੀ।
ਠੀਕ ਆ।
ਇੱਥੇ ਜਿਹੜਾ ਆਪਣਾ ਐਟਲ ਲੱਗਦਾ ਕੀਤਾ ਹੋਇਆ ਜੀ, ਇੱਥੇ ਲੱਗਣਾ ਜੀ ਆਪਣਾ ਕਟਰ ਵਾਲਾ।
ਹਾਂਜੀ,
ਉਧਰ ਮਸ਼ੀਨ ਤਿਆਰ ਖੜੀ ਹੈਗੀ ਇੱਕ, ਉਹ ਪੇਂਟ ਵਾਸਤੇ ਆਈ ਹੋਈ ਹੈ ਆਪਣੇ ਲਵੇ ਜੋ ਪਿਛਲੇ ਸੀਜ਼ਨ ਇੱਦਾਂ ਹੀ ਭੇਜਤੀ ਸੀ ਜੀ, ਬਿਨਾਂ ਰੰਗ ਤੇ ਭੇਜਤੀ ਸੀ ਜੀ।
ਹਾਂ, ਠੀਕ ਆ। ਅੱਛਾ, ਬਿਨਾਂ ਰੰਗ ਤੋਂ ਹੀ ਭੇਜਤੀ ਸੀ ਪ੍ਰਾਈਮਰ ਮਾਰ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ
ਅਤੇ ਉਹਦੇ ਵਿੱਚ ਆਪਾਂ ਸਾਰਾ ਬੁਸ਼ਾਂ ਦਾ ਕੰਮ ਚੱਕਿਆ ਹੋਇਆ ਜੀ ਮਸ਼ੀਨ 'ਚ, ਸਾਰੀ ਜਗ੍ਹਾ ਬੈਰਿੰਗ ਜੀ।
ਠੀਕ ਆ। ਸਾਰੀ ਜਗ੍ਹਾ ਤੇ ਬੈਰਿੰਗ ਆ ਵੀ ਤਿਆਰ ਹੋਈ ਜਾਂਦੀ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਇਹ ਅਸੈਂਬਲੀ ਹੋ।
ਉਹ ਬਾਡੀ ਬਣੀ ਪਈ ਆ ਇੱਕ, ਉਹ 41 ਇੰਚ।
ਹਾਂ ਜੀ, ਉਹ 41 ਇੰਚੀ ਹੈ ਜੀ। ਹਾਂ ਜੀ ਹਾਂ, 41 ਇੰਚੀ ਦਾ ਚਾਹਵਾਨ ਹੁੰਦਾ ਕੋਈ ਜੀ।
ਠੀਕ ਆ, ਚਲੋ ਵਧੀਆ। ਹੋਰ ਫੋਰਮੈਨ ਹੋਰ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਤਿ ਸ੍ਰੀ ਅਕਾਲ।
ਹਾਂ
ਕਰੀ ਚੱਲੇ ਫਿੱਟ?
ਹਾਂ ਜੀ, ਹਾਂ ਜੀ।
ਠੀਕ ਆ।
ਲਾਤੇ ਜੀ ਕੋਕੇ।
ਲਾਤੇ ਕੋਕੇ?
ਹਾਂ ਜੀ ਹਾਂ, ਪੂਰੇ।
ਚਲੋ ਵਧੀਆ। ਹੁਣ ਇਹ 'ਚ ਤਾਂ ਥ੍ਰੈਸ਼ਰ ਝੋਨੇ ਵਾਲੀ ਪਾਉਂਗੇ?
ਹਾਂ ਜੀ ਹਾਂ ਜੀ, ਝੋਨੇ ਵਾਲਾ ਜੀ।
ਹਾਂ ਜੀ ਹਾਂ, ਇਹ 'ਚ ਝੋਨੇ ਵਾਲਾ ਜੀ।
ਠੀਕ ਆ, ਉਹੀ ਭੇਜਣੀ ਆ ਕੱਲੀ ਕੋ ਬਾਜਰੇ ਤੇ।
ਹਾਂ ਜੀ, ਉਹ ਬਾਜਰੇ 'ਤੇ ਭੇਜਣੀ ਹੈ, ਉਹ ਬਸ ਹਫ਼ਤੇ ਕੁ ਦੇ ਵਿੱਚ ਵਿੱਚ ਆਪਾਂ ਨੇ ਭੇਜ ਦੇਣੀ ਹੈ ਜੀ। ਕਟਰ ਉਹਦਾ ਹੋ ਰਿਹਾ ਜੀ ਤਿਆਰ, ਮਸ਼ੀਨ ਤਿਆਰ ਆ ਜੀ ਬਸ।
ਠੀਕ ਠੀਕ ਆ।
ਹਾਂਜੀ ਹਾਂਜੀ
ਤੇ ਇਹ ਜਸਨ ਜਿਹੜਾ ਬੈੱਡ ਹੈਗਾ, ਇਹਦੀ ਲੰਬਾਈ ਕਿੰਨੀ ਹੁੰਦੀ ਆ?
ਹਾਂਜੀ। ਇਹ ਆਪਣੀ ਹੈਗੀ 78 ਇੰਚੀ ਜੀ।
78 ਇੰਚ। ਤੇ ਕਿਸ ਸੀਪਾਂ ਦੀ
ਸੀਪਾਂ ਆਪਣੀ 60 ਇੰਚੀ, ਇੱਕ 25 ਇੰਚੀ ਜੀ।
ਹੈ?
ਇੱਕ ਤਾਂ 60 ਇੰਚੀ ਆ ਗਈਆਂ ਜੀ ਵੱਡੀਆਂ ਸੀਪਾਂ ਦੋਨੋਂ ਜੀ, ਜਿਹੜੀ ਛੋਟੀ ਸੀਪ ਆ ਪਿੱਛੇ ਵਾਲੀ ਉਹ 25 ਇੰਚੀ ਦੀ ਹੈ ਜੀ ਆਪਣੀ।
ਠੀਕ ਠੀਕ ਆ। 85 ਦੀਆਂ ਹੋ ਗਈਆਂ।
ਹਾਂ ਜੀ ਹਾਂ, 85 ਇੰਚੀ ਜੀ।
ਠੀਕ ਆ। ਅਸੈਂਬਲੀ ਦਾ ਜੁਗਾੜ ਆ ਗਿਆ ਹੈ।
ਹਾਂ ਜੀ ਹਾਂ।
ਠੀਕ ਆ। ਆ ਬਰਾਕਟੀਆਂ ਵੀ ਆਮ ਨੂੰ ਤਾਂ ਵੱਡੀਆਂ ਨੇ ਹਨਾ, ਇਹ
ਨਹੀਂ, ਆਪਣੀ ਸਟੈਂਡਰਡ ਸਾਈਜ਼ ਨੇ ਜੀ।
ਸਟੈਂਡਰਡ ਸਾਈਜ਼ ਹੀ ਆ।
ਹਾਂ ਜੀ ਹਾਂ, ਹੈਵੀ ਡਿਊਟੀ ਬਰਾਕਟੀਆਂ ਨੇ ਜੀ।
ਠੀਕ ਆ।
ਹਾਂ, ਲਾਈਟ ਵੇਟ ਵਾਲੀਆਂ ਨਹੀਂ ਹੈਗੀਆਂ ਜੀ।
ਵਿੱਚ ਦੋਸਤੋ ਕਹਿੰਦੇ ਹੁੰਦੇ ਹੋ ਵੀ ਮਸ਼ੀਨਾਂ ਦੇ ਜੰਗਾਲ ਉੱਠ ਕੱਢਦੀ ਆ ਹਨਾ, ਜੰਗਾਲ ਪੈ ਜਾਂਦੀ ਆ। ਆਹ ਤੁਹਾਡੇ ਸਾਹਮਣੇ ਸਾਰੀ ਮਸ਼ੀਨ ਤੇ ਪ੍ਰਾਈਮਰ ਮਾਰਿਆ ਪਿਆ ਗਾ, ਕੋਈ ਇਹ ਨਹੀਂ ਹੈਗਾ ਕਿ ਤੂੰ ਪ੍ਰਾਈਮਰ ਵਾਲਾ ਜਗ੍ਹਾ ਛੱਡੀ ਹੈਗੀ।
ਬਾਕੀ ਇੱਦਾਂ ਜਿੱਥੇ ਹੁਣ ਇਹਦੇ ਪੁਲੀਆਂ ਫਿੱਟ ਹੋਣੀਆਂ ਨੇ ਜੀ, ਆਪਾਂ ਨੇ ਪਹਿਲਾਂ ਹੀ ਇੱਥੇ ਪੇਂਟ ਦਾ ਕੰਮ ਨਿਬੇੜਤਾ ਜੀ।
ਹਾਂ, ਅੱਛਾ, ਇੱਥੇ ਕਰਤਾ,
ਐਂ ਕੱਲ੍ਹ ਨੂੰ ਐਂ ਜੀ ਅਗਲਾ ਪੁਲੀ ਖੋਲੂਗਾ, ਅਗਲਾ ਕਹਿੰਦਾ ਇੱਥੇ ਮਿਸਤਰੀ ਨੇ ਰੰਗ ਹੀ ਨਹੀਂ ਮਾਰਿਆ ਜਾਂ ਐ ਜੀ।
ਰੰਗ ਹੀ ਨਹੀਂ ਕੀਤਾ ਹੈਗਾ।
ਬੰਦੇ ਵੀ ਸਾਡੇ ਜਿਹੜੇ ਵੀ ਹੈਗੇ ਨੇ ਜੀ, ਸਾਰਾ ਕੰਮ A1 ਕਰਦੇ ਨੇ ਜੀ।
ਓਕੇ।
ਪੇਂਟਰ ਵੀ ਸਾਡਾ ਜਿੱਥੇ ਜਿੱਥੇ ਉਹਨੂੰ ਲੱਗਦਾ ਕਿ ਹਾਂ ਇੱਥੇ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ, ਉਹਨੇ ਪਹਿਲੀ ਪੇਂਟ ਦਾ ਕਰ ਦੇਣਾ ਜੀ।
ਆਹ ਦੇਖ ਲਓ ਚਾਦਰ, ਬਰਮਾ ਦੇ ਗਲ ਬਣਾਏ ਹੋਏ ਨੇਗੇ, ਕੋਈ ਮਾੜੀ ਮੋਟੀ ਚਾਦਰ ਨਹੀਂ ਲਾ ਕੇ, ਪੂਰੀ ਟੌਪ ਦੀ ਚਾਦਰ ਲਾ ਕੇ ਗਲ ਬਣਾਏ ਵੇ ਨੇਗੇ। ਤੇ ਇੱਕ ਅਗਲਾ ਕਹਿੰਦਾ ਯਾਰ ਵੀ ਉਹ ਆ। ਤੇ ਬਾਕੀ ਡੀਜ਼ਲ ਟੈਂਕ ਹਜੇ ਤਾਂ ਫਿੱਟ ਹੋ ਹੀ ਜਾਣੀ ਆ ਹੌਲੀ ਹੌਲੀ। ਅੱਜ ਤਾਂ ਤੁਹਾਨੂੰ ਇੱਕ ਕਹਿੰਦੇ ਹੁੰਦੇ ਨੇ ਦਿਖਾਉਣ ਹੀ ਆਇਆਗੇ ਵੀ ਭਾਈ ਕਿਵੇਂ ਤਿਆਰ ਹੋ ਰਹੀ ਆ।
ਉਧਰ ਕਟਰ ਹੋ ਰਿਹਾ, ਕਟਰ ਤੇ ਮਾਰ ਲਓ ਨਿਗਾਹ ਜੀ।
ਅੱਜ ਪਹਿਲਾਂ ਇੱਧਰ ਦਿਖਾਈਏ।
ਚਲੋ ਜੀ ਚਲੋ।
ਕਿੱਦਾਂ ਜੀ? ਆਹ ਦੇਖੋ ਜੀ,
ਹਾਂ, ਆ ਜਾ।
ਇੱਥੇ ਨਹੀਂ ਆਮ ਤੌਰ ਤੇ ਬੁਸ਼ ਚੱਲਦੇ ਨੇ ਜੀ, ਉਹ ਜਿਵੇਂ ਹੁਣ ਲੰਬਾ ਸਮਾਂ ਚੱਲ ਜਾਂਦੀ ਹੈ ਕੰਬਾਈਨ ਜੀ, ਉਹ ਢਿੱਲ ਪੈ ਜਾਂਦੀ ਹੈ।
ਬੋਸ ਹੁੰਦੇ ਨੇ। ਹਾਂ, ਉਹ ਢਿੱਲ ਜੀ ਪੈ ਜਾਂਦੀ ਆ।
ਆਪਾਂ ਇੱਥੇ ਹੀ ਬੈਰਿੰਗ ਕੀਤੇ ਹੋਏ ਨੇ ਜੀ ਇਹਦੇ, ਉਹ ਵੀ ਆਪਣਾ ਪੂਰਾ ਪਾਵਰਫੁਲ ਡਬਲ ਬੈਰਿੰਗ ਪਾ ਕੇ ਕੀਤਾ ਹੋਇਆ ਜੀ ਏਅਰਟੈਲ ਦਾ।
ਠੀਕ ਆ। ਟਾਈਟਲ ਵੀ
ਹਾਂ ਜੀ ਹਾਂ, ਇਦਾਂ ਨਹੀਂ ਹੈ ਕਿ ਸਿੰਗਲ ਏਅਰਟੈਲ ਪਾਤਾ ਜੀ।
ਓਕੇ। ਇਹਦੇ ਪਾਤਾ ਝੋਨੇ ਵਾਲਾ ਥ੍ਰੈਸ਼ਰ ਆ।
ਹਾਂ ਜੀ, ਇਹ ਝੋਨੇ ਵਾਲਾ ਜੀ।
ਠੀਕ, ਇਹ ਪੇਂਟ ਹੋਣ ਆਈ ਆ।
ਹਾਂ ਜੀ ਹਾਂ, ਇਹ ਪੇਂਟ ਹੋਣਾ ਹੀ ਆ ਜੀ।
ਠੀਕ ਹੈ। ਇਹਨੇ ਕਿੰਨੇ ਕੁ ਕਿੱਲੇ ਵੱਢੇ ਨੇ?
ਇਹਨਾਂ ਨੇ ਆਪਦਾ ਆਪਦਾ ਹੀ ਵਾਹਣ ਆ ਜੀ, 250-300 ਕਿੱਲਾ ਜੀ।
ਉਹੀ ਵੱਢਿਆ।
ਹਾਂ, ਉਹੀ ਵੱਢਿਆ ਜੀ ਇਹਨਾਂ ਨੇ।
ਇਹ ਜੈਕ ਮੋਟੇ ਆ ਗਏ ਹਨਾ।
ਹਾਂ ਜੀ ਹਾਂ, ਮੋਟੇ ਜੀ ਮੋਟੇ, 45 mm ਜੀ।
ਠੀਕ ਠੀਕ ਆ। ਚਲੋ ਆਜੋ, ਤੁਹਾਨੂੰ ਉਧਰ ਵੀ ਫੈਕਟਰੀ 'ਚ ਵੀ ਦਿਖਾਉਣੇ ਆ। ਅੱਛਾ ਜਸਨ, ਜਿਹੜੇ ਆਹ ਟਾਈਟਲ ਲਾਏ ਨੇ, ਇਹ ਕਿਹੜੇ ਲਾਤੇ?
ਇਹ ਐਲੂਮੀਨੀਅਮ ਦੇ ਲਾਏ ਨੇ ਜੀ ਆਪਾਂ ਨੇ ਏਅਰਟੈਲ ਜੀ।
ਅੱਛਾ, ਵਿੱਚ ਪਲਾਸਟਿਕ ਦੇ ਲਾ ਦਿੰਦੇ ਨੇ, ਵਿੱਚ ਲੋਹੇ ਦੇ।
ਪਲਾਸਟਿਕ ਦੇ, ਹਾਂ ਲੋਹੇ ਦੇ ਵੀ ਲੱਗ ਜਾਂਦੇ ਨੇ।
ਠੀਕ ਆ, ਆਪਾਂ ਐਲੂਮੀਨੀਅਮ ਦੇ ਲਾਤੇ।
ਹਾਂ ਜੀ ਹਾਂ ਜੀ ਹਾਂ ਜੀ ਹਾਂ, ਇਹਨਾਂ ਬੈਸਟ ਆ ਜੀ, ਲਾਈਟ weight ਆ ਜੀ ਨਾਲੇ ਤਾਂ ਜੀ।
ਇਹਦੀ ਲਾਈਫ ਵੱਧ ਆ। ਠੀਕ ਆ, ਠੀਕ ਆ।
ਹਾਂ ਜੀ ਹਾਂ, ਇਹ ਛਤਰੀ ਆ ਗਈ ਜੀ ਆਪਣੀ।
ਇਸੇ ਕੱਟ ਕੇ ਰੱਖਤੀ।
ਹਾਂ ਜੀ ਹਾਂ ਜੀ, ਉਹ ਲੱਗੇ ਹੋਏ ਨੇ ਜੀ ਬਣਾਉਣ ਜੀ ਬੱਚਾ ਆਪਣੇ।
ਠੀਕ ਆ। ਇਹ ਸਾਰੀ ਲੋਹੇ ਦੀ ਆ।
ਹਾਂ ਜੀ ਹਾਂ ਜੀ, ਸਾਰੇ ਲੋਹੇ ਦੇ।
ਠੀਕ ਹੈ। ਇਹ ਚਾਦਰ ਇਹ?
ਇਹ ਆਉਂਦੀ ਜੀ 16 ਗੇਜ।
ਠੀਕ ਆ।
ਹਾਂ ਜੀ,
ਜਸਨ, ਇੱਕ ਜਿਵੇਂ ਕਈ ਵਾਰ ਬਹੁਤ ਮਸ਼ੀਨਾਂ ਦੇ ਹੁੰਦੀਆਂ ਨੇ, ਆਪਾਂ ਨੂੰ ਕਮੈਂਟ ਵੀ ਬਹੁਤ ਆਏ ਨੇ, ਇਹ ਜੰਗਾਲ ਕਿਉਂ ਫੜ ਲੈਂਦੀ ਹੈਗੀ?
ਉਹ ਐਦਾਂ ਜੀ ਜਿਵੇਂ ਕੁਝ ਲੋਹੇ ਦਾ ਫਰਕ ਹੁੰਦਾ ਜੀ, ਤੇ ਬਾਕੀ ਟਾਈਮ ਤੇ ਜਿਵੇਂ ਹੁਣ ਆਪਾਂ ਪ੍ਰਾਈਮਰ ਮਾਰਕਿੰਗ ਨਹੀਂ ਹੈਗੀ, ਉਹ ਜਦੋਂ ਆਏ ਉਹਦੇ ਕਰਕੇ ਇਫੈਕਟ ਪੈ ਜਾਂਦਾ ਜੀ।
ਅੱਛਾ, ਹਾਂ,
ਵੀ ਹੁਣ ਜਿਹੜਾ ਜਿਹੜਾ ਸਮਾਨ ਬਣ ਕੇ ਇਹਨਾਂ ਨੇ ਓਕੇ ਕਰਤਾ ਜੀ, ਨਾਲ ਦੀ ਨਾਲ ਪ੍ਰਾਈਮਰ ਮਰਵਾ ਦਿੰਦੇ ਜੀ ਆਪਾਂ।
ਠੀਕ ਆ। ਹਾਂ, ਨਾਲ ਦੀ ਨਾਲ।
ਹਾਂ ਜੀ ਹਾਂ,
ਠੀਕ ਆ। ਇਹ ਚਾਦਰ ਕਿਆ ਗਈ ਦੀ ਆ?
ਇਹ 16 ਗੇਜ ਜੀ।
ਇਹ 16 ਗੇਜ ਆ ਗਈ।
ਹਾਂ ਜੀ,
ਆਹ ਆਪਣੀਆਂ ਕਿਸ਼ਤੀਆਂ ਆ ਗਈਆਂ ਬਰਮ ਬਾਡੀ।
ਇਹਨਾਂ ਇਹ ਬਰਮ ਬਾਡੀ ਆ ਗਈ। ਹਾਂ, 12 ਗੇਜ 10 ਗੇਜ ਜੀ,
12 ਗੇਜ, 10 gauge, 10 gauge, 12 gauge ਉਹ ਲਾਤੀ,
10 ਗੇਜ। ਹਾਂ ਜੀ ਹਾਂ, 12 ਗੇਜ ਆ ਗਈ ਜੀ, 10 ਗੇਜ ਦੀਆਂ ਖੇੜਾਂ ਆ ਗਈਆਂ।
ਫੇਰ ਆ ਗਈਆਂ। ਠੀਕ
ਖੇੜਾਂ ਦੀ ਜ਼ਿਆਦਾ ਆਪਣਾ ਉਹ ਹੋਣਾ ਜੀ।
ਠੀਕ ਆ।
ਤੇ ਬਾਕੀ ਇਧਰ ਪੱਲੇ ਪਏ ਨੇ ਜੀ।
ਅੱਛਾ, ਆਹ ਚਾਕੀ ਜੇ ਜਿਹੜੀ ਖੇਲ ਵਾਲੀ ਆਪਾਂ ਚਾਦਰ ਲਾਉਣੇ ਆਗੇ 14 ਗੇਜ, ਜਿਹੜੀ ਇਹ ਲੋਹੇ ਦੀ ਲਾਉਣੇ ਆਪਾਂ,
ਹਾਂ ਇਹ 14 ਗੇਜ ਜੀ। ਹਾਂਜੀ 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 ਹਾਂਜੀ, ਲੋਹੇ ਦੀ ਵਰਤਦੇ ਜੀ, ਸਟੀਲ ਦੀ ਨਹੀਂ ਵਰਤਦੇ ਜੀ।
ਸਟੀਲ ਦੀ ਨਹੀਂ ਵਰਤਦੇ। ਠੀਕ ਆ। ਤੇ ਸਾਈਡ ਵਾਲੀ ਕਿਆ ਗੇਜ ਦੀ ਆ ਉਹ?
ਉਹ ਲੱਗ ਜਾਂਦੀ ਹੈ ਜੀ ਆਪਣੀ 16 ਗੇਜ ਜੀ।
ਅੱਛਾ, ਉਹ 16 ਗੇਜ ਲੱਗ ਜਾਂਦੀ ਆ।
ਹਾਂਜੀ ਹਾਂਜੀ, ਫਰਸ਼ ਆ ਜਾਣਾ ਆਪਣਾ 14 ਗੇਜ ਦਾ ਜੀ, ਥੱਲੇ 10 ਗੇਜ ਦੇ ਸਾਈਡਾਂ
ਠੀਕ ਆ। ਇਹ ਬਸ ਔਗਰ ਫਿਰ ਕੈ ਕੈ ਇੰਚੀ ਪਾਉਣਾ?
ਉੱਪਰ 16 ਇੰਚੀ ਜੀ।
ਅੱਛਾ, 16 ਪਾਉਣਾ।
ਹਾਂ ਜੀ ਹਾਂ, ਕੋਈ ਦਿੱਕਤ ਨਹੀਂ ਆ ਰਹੀ ਜੀ ਕਿਸੇ ਪ੍ਰਕਾਰ ਦੀ ਵੀ ਜੀ ਆਪਾਂ ਨੂੰ।
ਠੀਕ ਆ। ਜਿਵੇਂ ਵਿੱਚ 18 ਦਾ ਕਹੀ ਜਾਂਦੇ ਨੇ, ਉਹ ਵੀ ਤਾਂ
ਹਾਂਜੀ ਹਾਂਜੀ, 18 ਦਾ ਵੀ ਬੈਸਟ ਆ ਜੀ।
ਠੀਕ ਆ, ਉਹ ਵੀ ਬੈਸਟ ਆ।
ਹਾਂਜੀ ਹਾਂਜੀ ਹਾਂਜੀ,
ਯਾਨੀ ਇਹਦੇ ਕੋਈ ਪ੍ਰੋਬਲਮ ਨਹੀਂ ਆਈ।
ਆਪਾਂ ਨੂੰ ਕੋਈ ਕਿਸੇ ਪ੍ਰਕਾਰ ਦਾ ਲਾਂਭਾ ਨਹੀਂ ਆਇਆ ਜੀ।
ਠੀਕ ਆ। ਇਹਦੇ ਵੀ ਚਾਦਰ ਸਾਰੀ ਲੋਹੇ ਦੀ।
ਹਾਂਜੀ ਹਾਂਜੀ ਹਾਂਜੀ,
ਇਹ ਕੈ ਗੇਜ ਦੀ ਵਰਤਦੇ ਆਪਾਂ?
ਇਹ ਜਿਹੜਾ ਤਾਂ ਆਪਣਾ ਆਹ ਆ ਗਿਆ ਜੀ ਟੋਟਲ 14 ਗੇਜ ਦਾ ਜੀ।
ਹਾਂ, ਠੀਕ ਆ। ਓਕੇ।
ਬਾਕੀ ਆਪਾਂ ਇੱਥੇ ਚੈਨ।
ਠੀਕ ਠੀਕ ਆ। ਨਹੀਂ ਵਧੀਆ ਯਾਰ, ਕੁੱਲ ਮਿਲਾ ਕੇ ਮਸ਼ੀਨ ਪੂਰੀ ਟੌਪ ਦੀ ਆ। ਬਾਕੀ ਮਿਹਨਤ ਕਰਦੇ ਹੋ ਹੱਥੀਂ ਤੁਸੀਂ ਆਪ ਹਨਾ, ਜਿਹੜੀ ਗੱਲ ਸਭ ਤੋਂ ਵੱਡੀ ਹੈਗੀ।
ਹਾਂਜੀ ਹਾਂ,
ਤੇ ਇੱਕ ਜਸ਼ਨ ਤੈਨੂੰ ਹੋਰ ਕਹਿਣਾ ਮੈਗਾ, ਜਿਵੇਂ ਆਪਣੇ ਸਟਿੱਕਰ ਲੱਗੇ ਨੇ ਨਾ, ਜਦੋਂ ਗਰਦਾ ਜਿਹਾ ਪੈ ਜਾਂਦਾ ਮਸ਼ੀਨ ਤੇ, ਤੇ ਸਟਿੱਕਰ ਮੱਧਮ ਪੈ ਕੇ ਮਸ਼ੀਨ ਐ ਜਿਹੀ ਲੱਗੀ ਜਾਂਦੀ ਆ ਯਾਰ, ਜਿਵੇਂ ਪੁਰਾਣੀ ਜੀ ਹੁੰਦੀ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਟਿੱਕਰਾਂ ਦਾ ਕਲਰ ਚੇਂਜ ਕਰੋ
ਸਟਿੱਕਰਾਂ ਦਾ ਕਲਰ ਕਰ ਦਿੰਦੇ ਜੀ ਐਤਕੀ ਚੇਂਜ।
ਐਤਕੀ ਉਹਨੂੰ ਨਾ ਨਵੇਂ, ਜਦੋਂ ਪਹਿਲੀ ਮਸ਼ੀਨ ਦੇ ਸਟਿੱਕਰ ਲਵਾਏ ਉਹ ਸਟਿੱਕਰ ਚੇਂਜ ਕਰਕੇ ਹੀ ਲਾਇਓ।
ਹਾਂਜੀ, ਨਾ ਨਾ, ਉਹ ਕਹਿ ਦਿੰਦੇ ਜੀ ਆਪਾਂ ਅੱਜ ਸਟਿੱਕਰਾਂ ਵਾਲਾ ਜੀ।
ਹਾਂ, ਬਾਕੀ ਟਰਾਲਾ ਟਰੂਲਾ ਪੂਰਾ ਹੈਵੀ ਹੈਗਾ।
ਹਾਂਜੀ ਹਾਂਜੀ, ਹੁੱਕ ਹੱਕ ਪੂਰੀ ਫੁੱਲ ਰੇਂਜ ਦਊਗਾ
ਆਹ ਦਿਖਾ ਦੇ ਕਾਲੂ ਥੱਲਿਓ ਤੇ ਪੂਰਾ ਹੈਵੀ ਇੱਧਰ।
ਜੀ। ਸਕੂਲ ਜਿੱਥੇ ਲੱਗਣ ਵਾਲੀ ਹੈ ਜੀ, ਤੇ ਪ੍ਰੋਪਰ ਫੋਟੋ ਲਾ ਕੇ ਨੇ ਜਿੱਥੇ ਐਂਗਲ ਜਿਹਦੇ ਉੱਪਰ ਉਹਦੇ ਨਿੱਕਾ ਕਰ ਦਿਆਂਗੇ ਜੀ।
ਠੀਕ ਆ, ਠੀਕ ਆ।
ਜੈਕਰਾ ਤੁਸੀਂ ਦੇਖੇ ਨੇ ਜੀ ਆਪਣੇ ਦੂਜੇ ਲੋਟੇ ਦੀਆਂ।
ਹਾਂ, ਜੈਕ ਇਹ ਪੂਰੇ ਵਧੀਆ ਨੇਗੇ ਹਨਾ, ਬਾਹਰ ਦੀ ਉੱਤੋਂ ਚੱਕਣ ਦੀ ਲੋੜ ਨਹੀਂ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂ, ਐਨ ਜਿੰਨੀ ਲੋੜ ਆ ਜੀ, ਉੱਚੀ ਨੀਵੀਂ ਕਰਨੀ ਹੈ ਰੀੜ ਦੀ, ਉਨੀ ਹੋ ਜਾਂਦੀ ਹੈ।
ਠੀਕ ਆ, ਆਇਓ ਫੀਡਰ ਵੀ ਦਿਖਾ ਦਈਏ।
ਟੂਟਾਂ ਹੀ ਪੂਰੀਆਂ ਹੈਵੀ ਲਾਈਆਂ ਹੋਈਆਂ ਨੇ ਜੀ।
ਹਾਂ ਹਨਾ, ਨਹੀਂ ਐਂਗਲ ਜਿਹਾ ਲਾ ਆਉਂਦੇ ਨੇ ਇੱਥੇ। ਇਹ ਮਿਗ ਵੈਲਡਿੰਗ ਆ ਗਈ।
ਇਹਦੇ ਵਿੱਚ ਨਹੀਂ, ਇਹ ਆਰ ਕੇ ਵਰਤਦੇ ਹਾਂ ਜੀ ਆਪਾਂ।
ਠੀਕ ਆ,
ਹਾਂਜੀ, ਤੇ ਆ ਬਾਕੀ ਆਹ ਐਡਜਸਟਮੈਂਟ ਕਰਤੀ ਜੀ ਆਪਾਂ ਨੇ, ਜਿੰਨੀ ਬੈਲਟ ਢਿੱਲੀ ਟਾਈਟ ਕਰਨੀ ਹੈ ਜੀ।
ਠੀਕ ਆ, ਉਨੀ ਕਰੀ ਜਾਊ।
ਆਹ ਚੈਨ ਟਾਈਟ ਕਰਨ ਵਾਸਤੇ ਇੱਥੇ ਕੇਮ ਦੇ ਬੋਲਟ ਲੱਗ ਜਾਣਗੇ ਜੀ।
ਓਕੇ,
ਬਸ ਹੋ ਜਾਣੇ ਥੋੜੇ ਦਿਨਾਂ 'ਚ ਤਿਆਰ ਜੀ।
ਇਹ ਆਪਣੇ ਜਿਹੜਾ ਫੀਡਰ ਕਿਹੜਾ ਕਹਿੰਦੇ ਆਪਾਂ ਇਹ?
ਫੀਡਰ ਆਪਣਾ ਪਾਈਪ ਵਾਲਾ ਆ ਜਾਂਦਾ ਜੀ,
ਨਹੀਂ, ਇੱਕ ਤਾਂ ਪੂਰੇ
ਉਹ ਮੋਰਨੀ ਵਾਲਾ ਆ ਜਾਂਦਾ ਜੀ।
ਹਾਂ, ਇਹ ਆਪਣਾ ਚੌ।
ਇਹ ਆਪਣਾ ਚੌਰਸ ਪਾਈਪ ਵਾਲਾ ਆ ਗਿਆ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਉੱਚੀ ਨੀਵੀਂ ਜਗ੍ਹਾ 'ਚ ਪਾਉਣ ਦੀ ਜੀ, ਆਸਾਨੀ ਨਾਲ ਜੀ ਡਰਾਈਵਰ ਪਾ ਸਕਦਾ ਜੀ।
ਓਕੇ ਓਕੇ, ਠੀਕ ਆ, ਠੀਕ ਆ। ਗਿਆ ਫੀਡਰ, ਇਹਨੂੰ ਪਾਵਾ ਫੀਡਰ ਬੋਲਦੇ ਨੇ ਕਿ?
ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਆ। ਇਹਦੇ ਤਾਂ ਆਟੋਮੈਟਿਕ ਹੀ ਪੈ ਜਾਣਾ।
ਹਾਂਜੀ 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 ਹਾਂਜੀ।
ਜਸਨ, ਫਿਰ ਇਹਨੂੰ ਚਾਦਰ ਕਿਹੜੀ ਵਰਤਦਾਗਾ?
ਇਹਨੂੰ ਦੱਸ ਗਏ ਜੀ।
10 ਗੇਜ ਸਾਰੇ ਨੂੰ ਹੀ?
ਹਾਂਜੀ ਹਾਂਜੀ ਹਾਂਜੀ।
ਐ ਇੰਨਾ ਕੈ ਪਾਉਣਾ?
ਚੈਨਾ ਤਿੰਨੇ ਪਾ ਰਹੇ ਹੈਗੇ ਜੀ।
ਤਿੰਨ, ਹੁਣ ਤਾਂ ਵੈਸੇ ਚਾਰ ਵੀ ਕਰਦੇ।
ਹਾਂਜੀ, ਚਾਰ ਦਾ ਚੱਲ ਰਿਹਾ ਜੀ ਜ਼ਿਆਦਾ ਜੀ।
ਠੀਕ ਆ, ਇਹ ਚਲੋ ਵਧੀਆ ਹਨਾ।
ਉਹ ਜਿਵੇਂ ਆ ਬਾਹਰ ਬੂਹਰ ਮਸ਼ੀਨ ਭੇਜਦੇ ਆ ਜੀ, ਹਜੇ ਪ੍ਰੋਪਰ ਵੇ ਨਾਲ ਆਈਆਂ ਨਹੀਂ ਹੈਗੀਆਂ ਜੀ ਸਪੇਅਰ ਪਾਰਟ। ਜਿਵੇਂ ਹੁਣ ਬਾਹਰ ਐਮਪੀ ਯੂਪੀ ਚੱਲਦੀਆਂ ਨੇ ਮਸ਼ੀਨਾਂ ਜੀ, ਐ ਕਈ ਜਗ੍ਹਾ ਤੋਂ ਮਿਲ ਜਾਂਦੀ ਹੈ ਜੀ, ਕਈ ਜਗ੍ਹਾ ਤੋਂ ਮਿਲਦੀ ਨਹੀਂ, ਫਿਰ ਕਈ ਵਾਰ ਪਰੇਸ਼ਾਨੀ ਆ ਜਾਂਦੀ ਹੈ ਜੀ।
ਅੱਛਾ, ਪੱਟੀਆਂ ਪਰੇਸ਼ਾਨੀ ਆ ਜਾਂਦੀ ਆ।
ਹਾਂਜੀ ਹਾਂ,
ਠੀਕ ਆ। ਅਸੈਂਬਲੀ ਦੇ ਬੈਰਿੰਗ ਫਿਰ ਸਾਰੇ ਸਾਰੇ 7 ਨੰਬਰ ਕਰਤੇ ਹੈ।
ਉਹ ਸਾਰੇ 7 ਨੰਬਰ ਦੇ ਨੇ ਜੀ, 3 ਸੀਲ ਬੈਰਿੰਗ ਨੇ ਜੀ।
ਠੀਕ ਆ, 3 ਸੀ।
ਬਾਕੀ ਕੱਲੇ ਕੱਲੇ ਬੈਰਿੰਗ ਤੇ ਗਰੀਸ ਪੈਪ ਲਾ ਕੇ ਜੀ ਚਲਾ ਕੇ
ਠੀਕ ਆ, ਓਕੇ। ਆਹ ਚਿਪਣੀ ਦਾ ਸਟੈਂਡ ਆ ਗਿਆ।
ਹਾਂਜੀ, ਚੱਕਣਾ ਦਾ ਟਾਈਮ ਆ ਗਿਆ ਜੀ।
ਠੀਕ ਠੀਕ ਆ।
ਠੀਕ ਆ, ਆਹ ਹਵਾ ਵਾਲੀ ਟੈਂਕੀ ਆ ਗਈ।
ਹਵਾ ਵਾਲੀ ਟੈਂਕੀ ਆ ਗਈ ਜੀ।
ਅੱਜ ਦਾ ਸਾਡਾ ਵੀਡੀਓ ਦਿਖਾਉਣ ਦਾ ਇਹ ਮਸਲਾ ਸੀ ਵੀ ਤੁਹਾਨੂੰ ਪ੍ਰੋਪਰ ਮਸ਼ੀਨ ਤਿਆਰ ਹੁੰਦੀ ਦਿਖਾਉਣੇ ਆ, ਹਨਾ। ਬਾਕੀ ਹੁਣ ਝੋਨੇ ਤੇ ਜਿੱਦਣੇ ਜਸ਼ਨ ਮਸ਼ੀਨਾਂ ਰੰਗ ਹੋ ਗਈਆਂ, ਸਾਨੂੰ ਉਦਣ ਫੋਨ ਕਰੀ ਆਪਾਂ ਪ੍ਰੋਪਰ ਨਾਲ ਜਿਹੜੇ ਤੈਨੂੰ ਸਟਿੱਕਰ ਕਿਹਾ ਗਾ, ਡਿਮਾਂਡ ਸੀ ਆਪਣੇ
ਹਾਂਜੀ ਹਾਂ, ਹਾਂ ਜ਼ਰੂਰ ਜੀ, ਜ਼ਰੂਰ ਜੀ। ਬਸ ਉਹ ਤੁਹਾਨੂੰ ਸਾਰਾ ਜੀ ਆਪਾਂ ਨੇ ਆਹ ਹੁਣ ਜਿਹੜੀ ਬਾਜਰੇ ਤੇ ਭੇਜਣੀ ਆ ਮਸ਼ੀਨ ਜੀ।
ਤਿਆਰ ਕਰਕੇ।
ਹਾਂਜੀ, ਨਾਲੇ ਇਹਦੀ ਚੱਲਦੀ ਦੀ ਵੀਡੀਓ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਜੀ।
ਠੀਕ ਆ।
ਨਾਲੇ ਜੋ ਜੋ ਵੀ ਆਪਾਂ ਸੋਧ ਕੀਤੀ ਆ ਜਾਂ ਕੁਛ ਵੀ ਆਪਾਂ ਨੂੰ ਲੱਗਿਆ ਵੀ ਕਿ ਆਹ ਚੇਂਜ ਕਰਨ ਵਾਲਾ ਸੀ, ਉਹ ਸਾਰਾ ਚੇਂਜ ਕਰਾਂਗੇ ਜੀ।
ਫਿਰ ਮੱਕੀ ਵਾਲਾ ਕਾਟਰ ਬਣਾਉਣ ਦੀ ਨਹੀਂ ਰਾਇ ਬਣੀ?
ਨਹੀਂ, ਉਹ ਇੱਦਾਂ ਜੀ ਫਿਰ ਆਪਣੇ ਲਈ ਵਾਹਿਗੁਰੂ ਦੀ ਕਿਰਪਾ ਨਾਲ ਆਹੀ ਵਧੀਆ ਜੀ।
ਆਹੀ ਕੰਮ ਲੋਟ ਆ।
ਪਰ ਐਂ ਜੇ ਜ਼ਿਆਦੇ ਪਾਸੇ ਆਪਾਂ ਉਹ ਕਰਦੇ ਹਾਂ ਫਿਰ ਸਿਸਟਮ ਸਹੀ ਨਹੀਂ ਰਹਿੰਦਾ ਜੀ।
ਠੀਕ ਆ।
ਅਜੇ ਅਦਾਰਾ ਛੋਟਾ ਜੀ, ਚਲੋ ਕਦੇ ਵਾਹਿਗੁਰੂ ਨੇ ਚਾਹਿਆ ਜੀ।
ਹਾਂ, ਚਾਹਿਆ ਹੋ ਜੂ ਉਹ ਵੀ।
ਹਾਂ ਜੀ, ਹਜੇ ਥੋੜ੍ਹੀ ਜਿਹੀ ਜਗ੍ਹਾ ਦੀ ਦਿੱਕਤ ਆ ਰਹੀ ਹੈ ਜੀ।
ਠੀਕ ਠੀਕ, ਨਹੀਂ ਨਹੀਂ ਵਧੀਆ।
ਹਾਂਜੀ।
ਹੋਰ ਪ੍ਰੋਪਰ ਵੀਡੀਓ ਬਣਾ ਕੇ ਦਿਖਾਵਾਂਗੇ ਰੰਗ ਹੋਈਆਂ ਮਸ਼ੀਨਾਂ ਦੀ। ਅੱਜ ਤਾਂ ਤੁਹਾਨੂੰ ਫੈਕਟਰੀ 'ਚ ਵੈਸੇ ਹੀ ਗੇੜਾ ਮਰਵਾਇਆਗਾ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ। ਜੇ ਕੋਈ ਕਹਿਣ ਵਾਲੀ ਗੱਲ ਹੋਊ ਜਸ਼ਨ ਹੋਣੀਆਂ ਨੂੰ ਉਹ ਵੀ ਕਹਾਂਗੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਜੇ ਆਪਣੇ 'ਚ ਆਈ ਨਾ ਵੀ ਕੋਈ ਚੀਜ਼ ਦੀ ਵੀ ਆਪਾਂ ਨੂੰ ਦਿੱਕਤ ਆ ਰਹੀ ਆ, ਉਹ ਦਿੱਕਤ ਉਹਦਾ ਵੀ ਸੁਧਾਰ ਕਰਾਵਾਂਗੇ ਆਪਾਂ।
ਆਪਾਂ ਸੁਧਾਰ ਕਰਾਂਗੇ ਜੀ।
ਕੋਈ ਐ ਨਹੀਂ ਹੈਗਾ ਵੀ ਇਕੱਲੀ ਵੀਡੀਓ ਬਣਾ ਕੇ ਛੱਡਤਾ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।